ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿਸਾਨ ਵੀਰੋ ਕਿ ਕੱਲ ਜਿਹੜਾ ਰਾਤ ਖਨੌਰੀ ਮੋਰਚੇ ਤੇ, ਸ਼ੰਭੂ ਤੇ, ਸਾਰੇ ਮੋਰਚਿਆਂ ਤੇ ਪੰਜਾਬ ਪੁਲਿਸ ਨੇ ਹਮਲਾ ਕੀਤਾ। ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਨੂੰ ਕੇਂਦਰ ਨਾਲ ਮੀਟਿੰਗ ਤੋਂ ਬਾਅਦ ਅਰੈਸਟ ਕਰ ਲਿਆ, ਹੋਰ ਆਗੂਆਂ ਨੂੰ ਕਰ ਲਿਆ। ਭਰਾਵੋ, ਤੁਹਾਨੂੰ ਜਿਹੜੀ ਅਪੀਲ ਕਰਨੀ ਚਾਹੁੰਦੇ ਆ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਕਿਸਾਨਾਂ ਨੂੰ ਕਿ ਆਪਾਂ ਜਿਹੜਾ ਬਲਾਕ ਦੋਦਾ, ਬਲਾਕ ਸ਼੍ਰੀ ਮੁਕਤਸਰ ਸਾਹਿਬ ਅਤੇ ਬਲਾਕ ਬਰੀਵਾਲਾ, ਇਹਨਾਂ ਨੇ ਬਠਿੰਡਾ ਰੋਡ ਜਿਹੜਾ ਕਾਰ ਸੇਵਾ ਵਾਲਾ ਗੁਰੂ ਘਰ ਹੈ ਸੰਗੂ ਧੌਣ, ਉੱਥੇ ਜਾ ਕੇ ਆਪਾਂ ਰੋਡ ਬਲਾਕ ਕਰਨਾ 10:30 ਵਜੇ। ਸਾਰੇ ਵੀਰਾਂ ਨੂੰ ਅਪੀਲ ਆ, ਕੋਈ ਵੀ ਘਰੇ ਨਾ ਰਵੇ, ਸਾਰੇ ਪੂਰੀ ਤਾਕਤ ਨਾਲ ਵੱਡੀ ਗਿਣਤੀ ਦੇ ਨਾਲ ਆਪਦੇ ਟਰੈਕਟਰ ਟਰਾਲੀਆਂ ਲੈ ਕੇ ਪਹੁੰਚੋ। ਦੂਜਾ, ਜਿਹੜੇ ਆਪਣੇ ਤਿੰਨ ਬਲਾਕ ਰਹਿ ਗਏ ਮੁਕਤਸਰ ਸਾਹਿਬ ਦੇ, ਉਹ ਭਰਾਵੋ ਗਿੱਦੜਬਾਹਾ ਬਲਾਕ, ਲੰਬੀ ਬਲਾਕ ਅਤੇ ਮਲੋਟ ਬਲਾਕ, ਇਹਨਾਂ ਨੇ ਜਿਹੜਾ ਚੌਂਕ ਹੈਗਾ ਆਪਣਾ ਮਲੋਟ ਦੇ ਵਿੱਚ ਬਠਿੰਡੇ ਵਾਲਾ, ਉੱਥੇ ਜਾ ਕੇ ਇਹਨਾਂ ਨੇ ਰੋਡ ਬਲਾਕ ਕਰਨਾ 10:30 ਵਜੇ। ਭਰਾਵੋ, ਮੈਂ ਤੁਹਾਨੂੰ ਅਪੀਲ ਕਰਦਾ, ਇਹ ਜਿਹੜਾ ਰਵੱਈਆ ਸਰਕਾਰ ਦਾ ਕੋਈ ਚੰਗਾ ਨਹੀਂ ਹੈਗਾ। ਪਹਿਲਾਂ ਐਸਕੇਐਮ ਨੂੰ ਦਬਾਉਣਾ, ਫਿਰ ਇੱਥੇ ਮੋਰਚੇ ਤੇ ਹਮਲਾ ਕਰਨਾ। ਭਰਾਵੋ, ਜਾਗ ਜੋ, ਆਪਾਂ ਨੂੰ ਲੋੜ ਹੈ ਅੱਜ ਇਕੱਠੇ ਹੋ ਕੇ ਰੋਡ ਬਲਾਕ ਕਰਕੇ ਸਰਕਾਰ ਨੂੰ ਦੱਸ ਦਈਏ ਕਿ ਵੀ ਕਿਸਾਨਾਂ ਦੀ ਤਾਕਤ ਕੀ ਹੁੰਦੀ ਹੈ। ਉਹਨਾਂ ਨੂੰ ਇਹ ਜਿਹੜੀ ਚੀਜ਼ ਇਹਨਾਂ ਨੇ ਕੀਤੀ ਹੈ ਕਿਸਾਨਾਂ ਤੇ, ਲੋਕਤੰਤਰ ਦੇ ਵਿੱਚ ਜਿਹੜਾ ਇਹਨਾਂ ਨੇ ਕਿਸਾਨਾਂ ਤੇ ਕਹਿਰ ਢਾਇਆ, ਬਹੁਤ ਹੀ ਗਲਤ ਹੈ, ਨਿੰਦਣਯੋਗ ਹੈ। ਜਿਹੜੀ ਧਰਨਿਆਂ ਚੋਂ ਨਿਕਲੀ ਹੋਈ ਸਰਕਾਰ, ਉਹ ਸਰਕਾਰ ਅੱਜ ਕਿਸਾਨਾਂ ਤੇ ਆਮ ਲੋਕਾਂ ਤੇ ਤਸ਼ੱਦਦ ਢਾਹ ਰਹੀ ਹੈ। ਵੀਰੋ ਆਓ, ਸਾਰੇ ਭੈਣਾਂ ਨੂੰ ਬੇਨਤੀ ਹੈ, ਵੀਰਾਂ ਨੂੰ, ਨੌਜਵਾਨਾਂ ਨੂੰ ਖਾਸ ਕਰਕੇ ਅਪੀਲ ਹੈ, ਸਾਰੇ ਜਣੇ ਆਓ ਆਪਾਂ ਜਿਵੇਂ ਜਿਵੇਂ ਦਿੱਤਾ ਗਿਆ ਸਮਾਂ 10:30 ਵਜੇ ਦੋਦਾ ਬਲਾਕ, ਮੁਕਤਸਰ ਬਲਾਕ, ਬਰੀਵਾਲਾ ਬਲਾਕ, ਬਠਿੰਡਾ ਰੋਡ ਤੇ ਸੰਗੂ ਧੌਣ ਕਾਰ ਸੇਵਾ ਵਾਲੇ ਗੁਰਦੁਆਰੇ ਕੋਲੇ, ਔਰ ਦੂਜਾ ਜਿਹੜੇ ਗਿੱਦੜਬਾਹਾ, ਲੰਬੀ ਤੇ ਮਲੋਟ ਬਲਾਕ, ਇਹ ਜਿਹੜਾ ਬਠਿੰਡਾ ਵਾਲਾ ਚੌਂਕ ਹੈਗਾ ਮਲੋਟ ਵਿਖੇ, ਉੱਥੇ ਭਾਈ ਆਪਾਂ ਰੋਡ ਬਲਾਕ ਕਰਨਾ 10:30 ਵਜੇ। ਬਸ ਇੰਨੀ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।